ਗੁਰੂ ਰਾਮ ਸਿੰਘ ਜੀ ਦਾ ਹੁਕਮ ਹੈ, ਕਿਸੇ ਦਾ ਜੂਠਾ ਖਾਣਾ ਨਹੀਂ, ਕਿਸੇ ਨੂੰ ਆਪਣਾ ਜੂਠਾ ਦੇਣਾ ਨਹੀਂ। ਸੀਤ ਪ੍ਰਸ਼ਾਦ ਖਾਧਿਆਂ ਕਿਸੇ ਦਾ ਭਲਾ ਨਹੀਂ ਹੁੰਦਾ। ਇਸ ਕਰਕੇ ਸੀਤ ਪ੍ਰਸ਼ਾਦ ਦਾ ਚੱਕਰ ਛੱਡੋ ਅਤੇ ਕਿਸੇ ਦਾ ਜੂਠਾ ਖਾਣਾ ਵੀ ਸਾਰੇ ਜਾਣੇ ਛੱਡੀਏ। ਦਸਵੇਂ ਪਾਤਸ਼ਾਹ ਦੀ ਦੱਸੀ ਹੋਈ ਇਹ ਮਰਿਆਦਾ ਸਾਡੀ ਸਿਹਤ ਵਾਸਤੇ ਅਤੇ ਪੂਰਨ ਰੂਪ 'ਚ ਵਿਗਿਆਨਕ ਹੈ, ਕਿਉਂਕਿ ਇਸ ਮਰਿਆਦਾ ਦੇ ਵਿੱਚ ਬੜਾ ਵਧੀਆ ਦੱਸਿਆ ਗਿਆ ਹੈ। ਅਤੇ ਇਹ ਮਰਿਆਦਾ ਦੀ ਵਿਆਖਿਆ ਮੈਂ ਇਹ ਕਰ ਰਿਹਾ ਕਿ ਜੂਠਾ ਕਿਉਂ ਨਹੀਂ ਖਾਣਾ ਕਿਸੇ ਦਾ। ਜਦੋਂ ਅਸੀਂ ਕਿਸੇ ਦਾ ਜੂਠਾ ਖਾਂਦੇ ਹਾਂ, ਉਹਦੇ ਵਿੱਚ ਸਾਨੂੰ ਕਈ ਪ੍ਰਕਾਰ ਦੇ ਰੋਗ ਲੱਗਣ ਦੀ ਸੰਭਾਵਨਾ ਰਹਿੰਦੀ ਹੈ। ਸਾਨੂੰ ਕੀ ਪਤਾ ਹੈ ਕਿ ਕਿਸੇ ਨੂੰ ਕਿਸ ਤਰ੍ਹਾਂ ਦੇ ਰੋਗ ਨੇ। ਔਰ ਭਾਵੇਂ ਪਰਿਵਾਰ ਵਿੱਚ ਵੀ ਜੂਠਾ ਨਹੀਂ ਖਾਣਾ ਚਾਹੀਦਾ, ਪਰਿਵਾਰ ਦੀ ਗੱਲ ਨੂੰ ਛੱਡ ਕੇ ਜਦੋਂ ਅਸੀਂ ਬਾਹਰਲਿਆਂ ਨਾਲ, ਅਣਜਾਣੇ ਲੋਕਾਂ ਨਾਲ ਬੈਠਦੇ ਹਾਂ, ਉੱਥੇ ਸਾਨੂੰ ਕਿਸੇ ਦਾ ਵੀ ਜੂਠਾ ਨਹੀਂ ਖਾਣਾ ਚਾਹੀਦਾ। ਸਾਨੂੰ ਇਹ ਵੀ ਨਹੀਂ ਪਤਾ ਕਿ ਜਿਹਦੇ ਨਾਲ ਬੈਠ ਕੇ ਅਸੀਂ ਰੋਟੀ ਖਾਂਦੇ ਹਾਂ, ਉਹਨੇ ਰੋਟੀ ਖਾਣ ਲੱਗਿਆਂ ਹੱਥ ਵੀ ਧੋਤੇ ਨੇ ਕਿ ਨਹੀਂ। ਮੁੱਖ ਰੂਪ ਦੇ ਵਿੱਚ ਜਦੋਂ ਰੈਸਟੋਰੈਂਟ, ਢਾਬੇ, ਹੋਟਲਾਂ ਤੇ ਬੈਠ ਕੇ ਖਾਂਦੇ ਹਾਂ, ਉੱਥੇ ਬੜੀ ਤਰ੍ਹਾਂ ਦੇ ਹਜ਼ਾਰਾਂ ਹੀ ਲੋਕ ਆਏ ਹੁੰਦੇ ਨੇ, ਜਿਨ੍ਹਾਂ ਦਾ ਕੋਈ ਪਤਾ ਨਹੀਂ ਹੁੰਦਾ ਕੌਣ ਕੌਣ ਕਿਸ ਤਰ੍ਹਾਂ ਦਾ ਹੈ, ਮਾਸ ਸ਼ਰਾਬ ਖਾਣ ਵਾਲਾ ਹੈ, ਸਿਗਰਟ ਪੀਣ ਵਾਲਾ ਹੈ, ਅਤੇ ਉਹੋ ਹੀ ਲੋਕ ਜਿਹੜੇ ਨੇ ਉਹਨਾਂ ਨੂੰ ਕਿਸ ਪ੍ਰਕਾਰ ਦੇ ਰੋਗ ਨੇ। ਉਹਨਾਂ ਨੇ ਕਈ ਵਾਰੀ ਖਾਣ ਲੱਗਿਆਂ ਆਪਣੇ ਮੂੰਹ ਵਿੱਚ ਹੱਥ ਪਾ ਲੈਂਦੇ ਨੇ ਅਤੇ ਗਰਾਹੀ, ਬੁਰਕੀ ਜਾਂ ਕੋਈ ਛੋਟਾ ਟੁਕੜਾ ਮੂੰਹ 'ਚ ਪਾਉਣ ਲੱਗਿਆਂ ਵੀ ਉਹ ਆਪਣੀ ਉਂਗਲ ਅਤੇ ਅੰਗੂਠਾ ਵੀ ਪੂਰੇ ਦਾ ਪੂਰਾ ਮੂੰਹ 'ਚ ਪਾ ਲੈਂਦੇ ਨੇ। ਉਹੋ ਹੀ ਥੁੱਕ ਦਾ ਲਿਬੜਿਆ ਫਿਰ ਉਹ ਭੋਜਨ ਨੂੰ ਲੱਗਦਾ ਹੈ। ਉਹਦੇ ਨਾਲ ਉਹਨਾਂ ਦੀ ਜੂਠ ਸਾਡੇ ਅੰਦਰ ਜਾਂਦੀ ਹੈ, ਉਹਦੇ ਨਾਲ ਸਾਨੂੰ ਰੋਗ ਲੱਗਣ ਦਾ ਡਰ ਰਹਿੰਦਾ ਹੈ। ਇਸ ਕਰਕੇ ਸਾਨੂੰ ਕਿਸੇ ਦਾ ਜੂਠਾ ਨਹੀਂ ਖਾਣਾ ਚਾਹੀਦਾ ਅਤੇ ਆਪਣੇ ਸਰੀਰ ਨੂੰ ਅਰੋਗ ਰੱਖਣਾ ਚਾਹੀਦਾ। ਸਤਿ ਸ੍ਰੀ ਅਕਾਲ।
IBS records ਦਾ ਧਾਰਮਿਕ ਉਪਰਾਲਾ।
ਚਾਗੜਦੰ ਨਾਗੜਦੰ ਬਾਗੜਦੰ ਬਾ ਜੈ ਜਾਗੜਦੰ ਨਾਗੜਦੰ ਬਾਗੜਦੰ ਬਾ ਜੈ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ ਗਾਜੇ ਮਾ ਗਾਜੇ ਗਾਜੇ ਗਾਗੜਦੰ ਗਾਜੇ ਮਾ ਗਾਜੇ ਜਾਗੜਦੰ ਨਾਗੜਦੰ ਬਾਗੜਦੰ ਬਾ ਜੈ ਜਾਗੜਦੰ ਨਾਗੜਦੰ ਬਾਗੜਦੰ ਬਾ ਜੈ ਜਾਗੜਦੰ ਕਾਤੀ ਕਟਾਰੀ ਕੜਾਕ ਕਾਗੜਦੰ ਕਾਤੀ ਕਟਾਰੀ ਕੜਾਕ ਤਾਗੜਦੰ ਤੀਰਾਂ ਤੋਂ ਪਤ ਤੜਾਕ ਤਾਗੜਦੰ ਤੀਰਾਂ ਤੋਂ ਪਕ ਤੜਾਕ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ ਨਾਗੜਦੰ ਬਾਗੜਦੰ ਬਾ ਗਾਗੜਦੰ ਗਾਜੀ ਮਹਾ ਗਾਜ ਗਾਜ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ ਗਾਜੀ ਮਹਾ ਗਾਜ ਗਾਜ ਜਾਗੜਦੰ ਗਾਜੀ ਮਹਾ ਗਾਜ ਗਾਜ ਜਾਗੜਦੰ ਗਾਜੀ ਮਹਾ ਗਾਜ ਗਾਜ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ ਨਾਗੜਦੰ ਬਾਗੜਦੰ ਬਾ ਜੈ ਜਾਗੜਦੰ ਨਾਗੜਦੰ ਕਾਗੜਦੰ ਕਾਤੀ ਕਟਾਰੀ ਕੜਾਕ ਤਾਗੜਦੰ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ ਨਾਗੜਦੰ ਬਾਗੜਦੰ ਜਾਗੜਦੰ ਨਾਗੜਦੰ ਬਾਗੜਦੰ ਬਾ ਜਾਗੜਦੰ।
ਜੀ ਮਹਾ ਗਜ ਗਜ ਮਹਾ ਗਜ ਗਜ ਮਹਾ ਗਜ ਗਜ।
ਜਾਗਰਦ ਨਾਗਰਦ ਬਾਗਰਦ ਬਾਜੈ,
ਜਾਗਰਦ ਨਾਗਰਦ ਬਾਗਰਦ ਬਾਜੈ।
ਜਾਗਰਦ ਨਾਗਰਦ ਬਾਗਰਦ ਬਾਜੈ, ਖਾਗਰਦਾ ਜੀ ਮਹਾ ਗਜ, ਜਾਗਰਦ ਨਾਗਰਦ ਬਾਗਰਦ ਭਗਤ ਬਾਜੈ, ਭਗਤ ਬਾਜੈ, ਜਾਗਰਦ
ਨਾਗਰਦ ਬਾਗਰਦ ਬਾਜੈ, ਜਾਗਰਦ ਨਾਗਰਦ ਬਾਗਰਦ ਬਾਜੈ, ਜਾਗਰਦ ਗਜ
ਮਹਾ ਗਜ ਗਜ, ਜਾਗਰਦ ਗਜ ਮਹਾ ਗਜ ਗਜ,
ਜਾਗਰਦ ਨਾਗਰਦ ਬਾਗਰਦ ਬਾਜੈ, ਜਾਗਰਦ ਨਾਗਰਦ ਬਾਗਰਦ ਬਾਜੈ। ਸਾਗਰਦੰ ਸੂਰੰ ਸਾਗਰਦੰ ਸੂਰੰ ਸਾਗਰਦੰ ਪਰਮੰ ਰਣ ਬਾਰੋਗੰ,
ਸਾਗਰਦੰ ਕੋਪੰ, ਸਾਗਰਦੰ ਕੋਪੰ, ਬਾਗਰਦੰ ਪਰਮੰ ਰਣ ਬਾਰੋਗੰ, ਸਾਗਰਦੰ ਸਸੰ ਜਾਗਰਦੰ ਚਾਰ, ਸਾਗਰਦੰ ਸਸੰ ਜਾਗਰਦੰ ਚਾਰ, ਬਾਗਰਦੰ ਵੀਰਾਂ ਡਾੜ ਡਾਰ, ਜਾਗਰਦੰ
ਚੌਬੇ ਬਾਗਰਦੰ ਵੀਰਾਂ,
ਜਾਗਰਦੰ ਚੌਬੇ ਬਾਗਰਦੰ ਵੀਰਾਂ, ਮਾਗਰਦੰ ਮਾਰ।
ਜਾਗਰਦੰ
ਜਾਗਰਦ ਚੌਪੇ ਬਾਗਰਦੰ ਵੀਰਾਂ, ਜਾਗਰਦ ਚੌਪੇ
ਬਾਗਰਦੰ ਵੀਰਾਂ,
ਜਾਗਰਦ ਚੌਪੇ ਬਾਗਰਦੰ ਵੀਰਾਂ, ਮਾਗਰਦ ਮਾਰੇ ਤਾਂ ਤੇ ਜਾਗਰਦ ਚੌਪੇ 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 ਚੌਪੇ, ਜਾਗਰਦ ਚੌਪੇ ਜਾਗਰਦ ਚੌਪੇ
ਬਾਗਰਦੰ ਵੀਰਾਂ, ਬਾਗਰਦੰ ਵੀਰਾਂ, ਮਾਗਰਦੰ ਮਾਰੇ ਤਨ ਤੀ ਤੇਰਾ, ਮਾਗਰਦੰ ਮਾਰੇ, ਮਾਗਰਦੰ ਮਾਰੇ, ਮਾਗਰਦੰ ਮਾਰੇ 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 ਮਾਰੇ, ਮਾਗਰਦੰ ਮਾਰੇ, ਮਾਗਰਦੰ ਮਾਰੇ, ਮਾਗਰਦੰ ਮਾਰੇ, ਹਰੀ ਚੰਦ ਮਾਰੇ ਮਾਰੇ, ਹਰੀ ਚੰਦ ਮਾਰੇ, ਸੋ ਜੋਧਾ ਨੀ ਤਾਰੇ, ਸੋ ਜੋਧਾ ਨੀ ਤਾਰੇ ਰੇ, ਮਗਰਦ ਮਾਰੇ ਮਗਰਦ ਮਾਰੇ,
ਤੈਂ ਤੇ ਤੇਰਾ ਤੈਂ ਤੇ ਤੇਰਾ ਮਾਗਰਦ ਮਾਰੇ ਮਾਰੇ। ਜੰਗ ਮਸਾਬਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ, ਝੂਲਣ ਰਜੇ ਬਾਹਰ ਕਾਨੀ ਸਾਲਨ ਸਾਵਲੇ।
ਢੋਲ ਨਗਾਰੇ ਪਾਉਣ ਦੇ ਹੂਣ ਜਾਂ ਜਟਾਵਲੇ, ਦੁਰਗਾ ਦਾ ਨੌ ਲਹੇ ਰਣ ਰਾਤ ਵਿੱਚ ਖੇਤ ਵੀ ਹਾਵਲੇ।
ਵੀਰ ਵਿਰੋਧੇ ਬਰਛੀਆਂ ਜੰਟਾ ਟੁਮਟੇ ਆਵਲੇ, ਇੱਕ ਵੱਡਾ ਜੱਗੀ ਤਰ ਫਰਮਾਨ ਬਿੱਟੀ ਨੋਟਣ ਬਾਵਲੇ।
ਇੱਕ ਚੁਣ ਚੁਣ ਝਾੜੂ ਕੱਢੀਆਂ ਰੇਤ ਵਿੱਚੋਂ ਸੋਏ ਨਾ ਡਾਵਲੇ, ਕਦਾ ਦਸੂ ਨਾ ਬਰਛੀਆਂ ਤੀਰ ਵਗਣ ਖਰੇ ਉਤਾਵਲੇ।
ਜਨ ਦੱਸੇ ਮੁਰੰਗ ਮਸਾਵਲੇ, ਮਰ ਜਾਵਣ ਵੀਰ ਹਾਲੇ, ਮਰ ਜਾਵਣ ਵੀਰ ਹਾਲੇ, ਮਰ ਜਾਵਣ ਵੀਰ ਹਾਲੇ।
ਮਗਰਦ ਮਾਰੇ, ਮਗਰਦ ਮਾਰੇ, ਮਗਰਦ ਮਾਰੇ, ਤੈਂ ਤੇ ਤੇਰਾ ਮਗਰਦ ਮਾਰੇ, ਤੈਂ ਤੇ ਗਾਗਰਦ ਗੱਜਾ ਸਭ ਜਗ੍ਹਾ ਹੀ ਨਾ, ਗਾਗਰਦ ਗੱਜਾ ਸਭ ਜਗ੍ਹਾ ਹੀ, ਗਾਗਰਦ ਕਮਿਆਨ ਕਦੇ ਕਦੇ, ਨਾਗਰਦ ਨਾਗਰਦ ਬਾਗਰਦ ਬਾਗ, ਨਾਗਰਦ ਨਾਗਰਦ ਬਾਗਰਦ।
ਗਾਜੀ ਮਹਾ ਗਾਜ ਗਾਜ ਗਾਜੀ ਮਹਾ ਗਾਜ ਜਾਗਰਦਾ ਨਾਗਰਦਾ ਬਾਗਰਦਾ ਬਾਗਰਦਾ ਬਾਜਾ ਬਾਗਰਦਾ ਬਾ।